ਬਾਈ ਮੈਂ ਸੱਚ ਦੱਸਦਾ, amitojmaan ਤੇ lakha sidhana ਐਵੇਂ ਭਕਾਈਆਂ ਮਾਰੀ ਜਾਂਦੇ ਆ। ਆਹ ਚੀਜ਼ਾਂ ਦੇਖੋ ਕਿੰਨਾ ਸਾਫ਼ ਆ ਲੁਧਿਆਣਾ ਯਾਰ। ਤੁਸੀਂ ਕਹੀ ਜਾਂਦੇ ਹੋ ਪਾਣੀ ਦਾ ਬੁਰਾ ਹਾਲ ਕਰਤਾ। ਆ ਪਾਣੀ ਦਾ ਬੁਰਾ ਹਾਲ ਕੀਤਾ ਹੋਇਆ, ਮੈਂ ਤੁਹਾਡੇ ਤੇ ਹੈਰਾਨ ਆ। ਉਹੀ ਆਪਦੀਆਂ ਹੀ ਤੁਸੀਂ ਮਾਰੀ ਜਾਂਦੇ ਹੋ। ਆ ਮਾੜਾ ਜਿਹਾ ਦੇਖਿਓ video ਨੂੰ ਧਿਆਨ ਨਾਲ, ਆਹ ਦੇਖੋ, ਆਹ ਫੈਕਟਰੀਆਂ ਨੇ, ਆਹ ਪਾਣੀ ਖੜਾ, ਠੀਕ ਆ। ਮੀਂਹ ਇੰਨਾ ਪਿਆ ਨਾ ਹੋਵੇ ਤੇ ਪਾਣੀ ਕਿੱਧਰੋਂ ਆ ਗਿਆ ਇੰਨਾ? ਇਹ ਬਹੁਤ ਵੱਡੀ ਪੋਲਿਟਿਕਸ ਆ। ਤੁਸੀਂ ਹੁਣ ਨਹੀਂ ਸਮਝੋਗੇ ਜਦੋਂ ਤੁਹਾਡੇ ਦਰ ਦੇ ਬਾਹਰ ਆ ਕੇ ਗੰਦੇ ਪਾਣੀ ਨੇ ਕੁੰਡਾ ਖੜਕਾਇਆ ਨਾ, ਫੈਕਟਰੀਆਂ ਵਾਲੇ ਪਾਣੀ ਨੇ ਕੁੰਡਾ ਖੜਕਾਇਆ, ਉਦੋਂ ਅਕਲ ਆਉਣੀ ਆ। ਕਿਉਂਕਿ ਸਾਨੂੰ ਤਾਂ ਬੁਰੇ ਹੀ ਲੱਗਦੇ ਆ ਨਾ ਲੱਖੇ ਤੇ ਉਹ ਦੋਨੇ ਜਾਣੇ amitojmaan ਹੋਣੀ ਭਕਾਈ ਮਾਰਦੇ ਕਿ ਹਾਂ ਬਾਈ ਉਹ, ਅਹ, ਉਹ ਐਵੇਂ ਪਾਣੀਆਂ ਦਾ ਮੁੱਦਾ ਲਈ ਫਿਰਦੇ ਆ, ਐਵੇਂ, ਅਹ, ਅਹ, ਆਪਣੇ ਮੂੰਹ ਚੱਕਦੇ, ਜਿੱਥੇ ਜੀ ਕਰਦਾ ਧਰਨਾ ਲਾ ਦਿੰਦੇ ਆ। ਆਹ ਹਾਲਾਤ ਨੇ ਲੁਧਿਆਣੇ ਦੇ, ਸ਼ੇਰਪੁਰੇ ਚੌਂਕ ਦੇ ਨੇੜੇ ਦੀ video ਆ ਇਹ। ਰੋਡ ਦੇ ਉੱਤੇ ਜਾਣੇ ਪਏ ਆ, ਪਰਲੇ ਰਾਹ ਤੇ ਵੀ video ਬਣਾਈ ਆ, ਵਿੱਚ ਐਡ ਵੀ ਕਰ ਦੂੰਗਾ। ਫੈਕਟਰੀਆਂ ਨੇ ਕਿਹੜੇ ਹਿਸਾਬ ਨਾਲ ਪਾਣੀ ਛੱਡਿਆ ਆਪਦਾ ਵਿੱਚ ਮੀਂਹ ਦੇ ਬਹਾਨੇ। ਨਹੀਂ ਯਕੀਨ ਤੁਹਾਨੂੰ ਇਹ ਲੁਧਿਆਣਾ ਹੀ ਲੱਗਦਾ, ਨੰਬਰ ਪਲੇਟ ਪੜ੍ਹ ਲਿਓ, ਪਤਾ ਲੱਗ ਜੂ। ਠੀਕ ਹੈ।